ਹਾਂਜੀ ਸਟੂਡੈਂਟਸ, ਅਸੀਂ ਕਰਾਂਗੇ ਵਿਸ਼ੇਸ਼ਣ ਦੀ ਪਰਿਭਾਸ਼ਾ ਤੇ ਵਰਗੀਕਰਨ। ਜਿਹੜਾ ਸ਼ਬਦ ਕਿਸੇ ਨਾਮ ਜਾਂ ਪੜਨਾਂਵ ਦੇ ਨਾਲ ਲੱਗ ਕੇ ਉਸ ਦੇ ਗੁਣ ਜਾਂ ਔਗਣ ਦੀ ਅਵਸਥਾ ਜਾਂ ਗਿਣਤੀ ਮਿਣਤੀ ਦੱਸੇ, ਗੁਣ, ਔਗਣ, ਅਵਸਥਾ ਜਾਂ ਗਿਣਤੀ ਮਿਣਤੀ ਦੱਸੇ ਤੇ ਉਸ ਨੂੰ ਆਮ ਤੋਂ ਵਿਸ਼ੇਸ਼ ਬਣਾਏ, ਉਸ ਨੂੰ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਚਿੱਟਾ ਕਬੂਤਰ ਵਿੱਚ ਚਿੱਟਾ ਜਿਹੜਾ ਹੈ ਉਹ ਵਿਸ਼ੇਸ਼ਣ ਹੈ ਤੇ ਕਬੂਤਰ ਜੋ ਹੈ ਵਿਸ਼ੇਸ਼ ਹੈ। ਜਿਸ ਨਾਮ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਕੋਈ ਵਿਸ਼ੇਸ਼ਣ ਦੱਸੇ, ਉਸ ਨੂੰ ਉਸ ਵਿਸ਼ੇਸ਼ਣ ਦਾ ਵਿਸ਼ੇਸ਼ ਕਿਹਾ ਜਾਂਦਾ ਹੈ। ਕਹਿਣ ਦਾ ਭਾਵ ਕਿ ਜਿਸ ਦੀ ਵਿਸ਼ੇਸ਼ਤਾ ਦੱਸੀ ਜਾਂਦੀ ਹੈ ਉਸ ਨੂੰ ਵਿਸ਼ੇਸ਼ ਕਹਿੰਦੇ ਆ, ਔਰ ਜਿਹੜੀ ਵਿਸ਼ੇਸ਼ਤਾ ਦੱਸੀ ਜਾਂਦੀ ਹੈ ਉਸ ਨੂੰ ਵਿਸ਼ੇਸ਼ਣ ਕਹਿੰਦੇ ਹਨ। ਵਿਸ਼ੇਸ਼ਣ ਦੋ ਤਰ੍ਹਾਂ ਨਾਲ ਪ੍ਰਯੋਗ ਹੁੰਦੇ ਆ, ਇੱਕ ਤਾਂ ਆਪਣੇ ਵਿਸ਼ੇਸ਼ ਨਾਲ ਲੱਗ ਕੇ, ਦੂਜਾ ਕਿਰਿਆ ਨਾਲ ਲੱਗ ਕੇ। ਜਦੋਂ ਵਿਸ਼ੇਸ਼ ਨਾਲ ਲੱਗਦੇ ਹਨ ਤਾਂ ਇਹ ਨਾਮ ਜਾਂ ਪੜਨਾਂਵ ਨਾਲ ਲੱਗਦੇ ਹਨ, ਤੇ ਜਦੋਂ ਕਿਰਿਆ ਨਾਲ ਲੱਗਦੇ ਹਨ ਤਾਂ ਕਿਰਿਆ ਤੋਂ ਪਿੱਛੋਂ ਲੱਗਦੇ ਆ, ਮੁੱਖ ਕਿਰਿਆ ਦੇ ਨਾਲ ਜਾਂ ਮੁੱਖ ਕਿਰਿਆ ਤੋਂ ਪਿੱਛੋਂ ਲੱਗਦੇ ਆ। ਤੇ ਵਿਸ਼ੇਸ਼ਣਾਂ ਦੀਆਂ ਪੰਜ ਤਰ੍ਹਾਂ ਦੀਆਂ ਕਿਸਮਾਂ ਨੇ। ਪਹਿਲਾ ਗੁਣਵਾਚਕ ਵਿਸ਼ੇਸ਼ਣ, ਦੂਜਾ ਸੰਖਿਆਵਾਚਕ ਵਿਸ਼ੇਸ਼ਣ, ਤੀਜਾ ਪ੍ਰਮਾਣਵਾਚਕ ਵਿਸ਼ੇਸ਼ਣ, ਚੌਥਾ ਨਿਸ਼ਚੈਵਾਚਕ ਵਿਸ਼ੇਸ਼ਣ, ਪੰਜਵਾਂ ਪੜਨਾਂਵੀਵਾਚਕ ਵਿਸ਼ੇਸ਼ਣ। ਪਹਿਲਾ ਹੈ ਗੁਣਵਾਚਕ ਵਿਸ਼ੇਸ਼ਣ। ਜਿਵੇਂ ਕਿ ਨਾਮ ਤੋਂ ਹੀ ਸਪਸ਼ਟ ਹੈ, ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦਾ ਗੁਣ, ਔਗਣ ਜਾਂ ਮੰਦਾ ਚੰਗਾ ਨੂੰ ਪ੍ਰਗਟ ਕਰੇ ਉਸ ਨੂੰ ਗੁਣਵਾਚਕ ਵਿਸ਼ੇਸ਼ਣ ਕਹਿੰਦੇ ਆ। ਜਿਵੇਂ ਕਾਲਾ, ਗੋਰਾ, ਮਾੜਾ, ਸੋਹਣਾ, ਨਿੱਕਾ ਆਦਿ। ਜਿਵੇਂ ਅਸੀਂ ਕਹੀਏ ਕਾਲਾ ਮੁੰਡਾ, ਗੋਰਾ ਮੁੰਡਾ ਜਾਂ ਮਾੜਾ ਮੁੰਡਾ, ਸੋਹਣਾ ਮੁੰਡਾ ਆਦਿ। ਤੇ ਗੁਣਵਾਚਕ ਵਿਸ਼ੇਸ਼ਣ ਦੀਆਂ ਤਿੰਨ ਅਵਸਥਾਵਾਂ ਨੇ। ਇੱਥੇ ਥੋੜ੍ਹਾ ਜਿਹਾ ਤੁਸੀਂ ਦੇਖੋਗੇ ਨੋਟਸ ਦੇ ਵਿੱਚ ਥੋੜ੍ਹੀ ਜਿਹੀ ਕਿਧਰੇ ਗਲਤੀ ਹੈ, ਪਰ ਮੈਂ ਉਹਨੂੰ ਠੀਕ ਕਰਾਂਗੀ। ਪਹਿਲਾ ਹੈ ਸਧਾਰਨ ਅਵਸਥਾ। ਜਦੋਂ ਕਿਸੇ ਵਿਸ਼ੇਸ਼ ਦੇ ਗੁਣ ਜਾਂ ਔਗਣ ਸਧਾਰਨ ਰੂਪ 'ਚ ਦੱਸੇ ਜਾਣ ਉਸ ਨੂੰ ਸਧਾਰਨ ਅਵਸਥਾ ਕਹਿੰਦੇ। ਜਿਵੇਂ ਸਿਆਣੇ ਬੱਚੇ ਜਲਦੀ ਕੰਮ ਕਰਦੇ ਹਨ। ਤੇ ਅਧਿਕਤਰ ਅਵਸਥਾ ਦੂਜਾ, ਅਧਿਕਤਰ ਤੋਂ ਭਾਵ ਹੈ ਜਿਸ ਵਿੱਚ ਦੋ ਦੀ ਤੁਲਨਾ ਕੀਤੀ ਜਾਵੇ, ਜਿਵੇਂ ਸ਼ੇਰ ਨਾਲੋਂ, ਹਾਥੀ ਨਾਲੋਂ ਸ਼ੇਰ ਜ਼ਿਆਦਾ ਤਕੜਾ ਹੁੰਦਾ ਹੈ। ਤੇ ਤੀਸਰਾ ਅਧਿਕਤਮ ਅਵਸਥਾ, ਜਦੋਂ ਕਿਸੇ ਨਾਮ ਜਾਂ ਪੜਨਾਂਵ ਨੂੰ ਸਭ ਤੋਂ ਉੱਤਮ ਦੱਸਿਆ ਜਾਵੇ, ਜਿਵੇਂ ਸ਼ੇਰ ਸਭ ਤੋਂ ਬਲਵਾਨ ਹੁੰਦਾ ਹੈ। ਆ ਇਹ ਉਦਾਹਰਨ ਦਿੱਤੀ ਜਾ ਸਕਦੀ ਹੈ। ਉਸ ਤੋਂ ਅੱਗੇ ਆ ਗਿਆ ਸੰਖਿਆਵਾਚਕ ਵਿਸ਼ੇਸ਼ਣ। ਸੰਖਿਆਵਾਚਕ ਵਿਸ਼ੇਸ਼ਣ ਉਹ ਹੁੰਦਾ ਹੈ ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਗਿਣਤੀ ਜਾਂ ਦਰਜਾ ਦੱਸੇ, ਭਾਵ ਉਸ ਦਾ ਪਹਿਲਾ ਦੂਜਾ ਦਰਜਾ ਦੱਸੇ ਜਾਂ ਉਸ ਦੀ ਗਿਣਤੀ ਦੱਸੇ, ਉਸ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਹਿੰਦੇ। ਜਿਵੇਂ ਕਿ ਗਿਣਤੀ ਤੋਂ ਹੀ ਸਪਸ਼ਟ ਆ, ਪੰਜ, ਸੱਤ ਆਦਿ। ਸੰਖਿਆਵਾਚਕ ਵਿਸ਼ੇਸ਼ਣ ਦੀਆਂ ਸੱਤ ਕਿਸਮਾਂ ਨੇ। ਜਿਵੇਂ ਸਧਾਰਨ ਗਿਣਤੀਵਾਚਕ ਹੈ, ਜਿਹੜਾ ਆਪਣੇ ਵਿਸ਼ੇਸ਼ ਦੀ ਗਿਣਤੀ ਦੁਆਰਾ ਕਿਸ ਕੋਈ ਦਰਜੇ ਦਰਜਾ ਜਾਂ ਸਥਾਨ ਪ੍ਰਗਟ ਕਰੇ, ਜਿਵੇਂ ਇੱਕ, ਤਿੰਨ, ਪੰਜ ਆਦਿ। ਕਰਮਵਾਚਕ, ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਗਿਣਤੀ ਦੁਆਰਾ ਦਰਜਾ ਜਾਂ ਸਥਾਨ ਪ੍ਰਗਟ ਕਰੇ, ਜਿਵੇਂ ਦੂਜਾ, ਚੌਥਾ, ਪੰਜਵਾਂ। ਕਰਮਵਾਰ ਮਤਲਬ ਸੀਕੁਐਂਸ ਦੱਸਦਾ। ਸਮੁੱਚਤਾ ਬੋਧਕ, ਜਿਹੜਾ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਸਮੁੱਚੀ ਗਿਣਤੀ ਪ੍ਰਗਟ ਕਰੇ, ਜਿਵੇਂ ਦਸ ਦੇ ਦਸ ਮੁੰਡੇ ਆਏ, ਸੌ ਦੇ ਸੌ ਰੁਪਏ ਉਸਨੇ ਖਰਚ ਲਏ ਆਦਿ।
ਕਸਰੀ ਵਿਸ਼ੇਸ਼ਣ, ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੇ ਹਿੱਸਿਆਂ ਦੀ ਸੰਖਿਆ ਪ੍ਰਗਟ ਕਰਨ, ਜਿਵੇਂ ਅੱਧਾ, ਪੌਣਾ, ਸਾਢੇ ਤਿੰਨ, ਸਵਾਇਆ ਆਦਿ, ਮਤਲਬ ਜਿਹਦੇ ਵਿੱਚ ਪੂਰਨ ਗਿਣਤੀ ਨਾ ਹੋਵੇ, ਘੱਟ ਹੋਵੇ। ਗੁਣਾਵਾਚਕ ਹੁੰਦਾ ਜਿਹੜਾ ਅਸੀਂ ਕਿਸੇ ਵੀ ਗਿਣਤੀ ਨੂੰ ਦੋਹਰਾ ਜਾਂ ਤੇਹਰਾ ਕਰਦੇ ਹਾਂ ਤਾਂ ਉਸਨੂੰ ਗੁਣਵਾਚਕ ਵਿਸ਼ੇਸ਼ਣ ਕਹਿੰਦੇ। ਜਿਹੜਾ ਕਿਸੇ ਵਿਸ਼ੇਸ਼ ਵਸਤੂ ਦਾ ਕਿਸੇ ਦੂਜੀ ਵਸਤੂ ਨਾਲੋਂ ਕਿੰਨੇ ਗੁਣਾ ਹੈ ਉਸ ਦਾ ਪ੍ਰਗਟਾਵਾ ਕਰੇ, ਜਿਵੇਂ ਦੋਹਰਾ, ਤੇਹਰਾ, ਦੂਣਾ, ਚੌਣਾ ਆਦਿ। ਅਨਿਸ਼ਚਿਤ ਵਿਸ਼ੇਸ਼ਣ ਉਹ ਹੁੰਦੇ ਆ ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਪੂਰੀ ਪੂਰੀ ਸੰਖਿਆ ਪ੍ਰਗਟ ਨਾ ਕਰਨ, ਉਸ ਨੂੰ ਅਨਿਸ਼ਚਿਤ ਵਿਸ਼ੇਸ਼ਣ ਕਹਿੰਦੇ ਆ। ਜਿਵੇਂ ਅਸੀਂ ਕਹਿ ਦਿੰਦੇ ਸਾਰੇ ਲੜਕੇ ਆਏ ਜਾਂ ਕਈ ਲੜਕੇ ਆਏ, ਬਹੁਤੇ ਲੜਕੇ ਆਏ ਆਦਿ। ਨਿਖੇੜਵਾਚਕ ਵਿਸ਼ੇਸ਼ਣ, ਜਿਹੜਾ ਵਿਸ਼ੇਸ਼ਣ ਇਹ ਦੱਸੇ ਕਿ ਬਹੁਤੀਆਂ ਚੀਜ਼ਾਂ ਵਿੱਚੋਂ ਕਿੰਨੀਆਂ ਕਿੰਨੀਆਂ ਨਿਖੇੜੀਆਂ ਅਲੱਗ ਕੀਤੀਆਂ ਗਈਆਂ ਹਨ, ਉਸ ਨੂੰ ਨਿਖੇੜਵਾਚਕ ਕਹਿੰਦੇ। ਜਿਵੇਂ ਪੰਜ ਪੰਜ ਮੁੰਡੇ ਇੱਕ ਲਾਈਨ 'ਚ ਖੜ੍ਹੇ ਸਨ ਜਾਂ ਦਸ ਦਸ ਮੁੰਡ ਕੁੜੀਆਂ ਖੜ੍ਹੀਆਂ ਸਨ ਜਾਂ ਵੀਹ ਵੀਹ ਕੁੜੀਆਂ ਖੜ੍ਹੀਆਂ ਸਨ ਆਦਿ। ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਹਾਂਜੀ, ਇਸ ਤੋਂ ਅਗਲੀ ਹੈ ਪ੍ਰਮਾਣਵਾਚਕ। ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ਣ ਦੀ ਗਿਣਤੀ, ਮਾਪ ਜਾਂ ਤੋਲ ਪ੍ਰਗਟ ਕਰਨ, ਉਹਨਾਂ ਨੂੰ ਪ੍ਰਮਾਣਵਾਚਕ ਕਹਿੰਦੇ ਹਨ। ਜਿਵੇਂ ਜਿਹੜੀ ਤੋਲੀ ਜਾਂ ਮਿਣੀ ਜਾ ਸਕਦੀ ਵਸਤੂ, ਜਿਵੇਂ ਚਾਰ ਕੁ ਮੀਟਰ ਕੱਪੜਾ, ਦੋ ਕਿਲੋਗ੍ਰਾਮ ਖੰਡ, ਚੋਖਾ ਸਾਰਾ ਦੁੱਧ ਆਦਿ। ਇਹ ਦੋ ਤਰ੍ਹਾਂ ਦੇ ਹਨ। ਨਿਸ਼ਚਿਤ ਪ੍ਰਮਾਣਵਾਚਕ, ਜਿਹੜੇ ਜਿਹੜੇ ਵਿਸ਼ੇਸ਼ਣ ਆਪਣੇ ਕਿਸੇ ਵੀ ਵਿਸ਼ੇਸ਼ ਦੀ ਪੂਰੀ ਪੂਰੀ ਗਿਣਤੀ ਦਾ ਪਤਾ ਦੇਣ, ਉਸ ਨੂੰ ਨਿਸ਼ਚਿਤ ਕਹਿੰਦੇ ਆ, ਅਤੇ ਜਿਹੜੇ ਪੂਰੀ ਪੂਰੀ ਗਿਣਤੀ ਦਾ ਨਹੀਂ ਸਗੋਂ ਅੰਦਾਜ਼ਾ ਦੱਸਣ, ਉਸ ਨੂੰ ਨਿਸ਼ਚਿਤ ਪ੍ਰਮਾਣਵਾਚਕ ਕਹਿੰਦੇ ਆ। ਜਿਵੇਂ ਪਹਿਲੇ ਵਿੱਚ ਹੈ ਅੱਧਾ ਕਿਲੋ ਗਜ ਭਰ, ਦੂਜੇ ਵਿੱਚ ਹੈ ਚੋਖਾ, ਢੇਰ ਸਾਰਾ, ਥੋੜ੍ਹਾ ਆਦਿ। ਉਸ ਤੋਂ ਬਾਅਦ ਚੌਥਾ ਆ ਗਿਆ ਨਿਸ਼ਚੈਵਾਚਕ ਵਿਸ਼ੇਸ਼ਣ। ਜਿਹੜੇ ਵਿਸ਼ੇਸ਼ਣ ਸੰਕੇਤ ਜਾਂ ਇਸ਼ਾਰੇ ਨਾਲ ਆਪਣੇ ਵਿਸ਼ੇਸ਼ ਦਾ ਨਿਸ਼ਚਾ ਕਰਾਉਣ, ਉਹਨਾਂ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਇਹ ਮੇਰੀ ਕਮੀਜ਼ ਹੈ, ਉਹ ਉਹਨਾਂ ਦਾ ਮਕਾਨ ਹੈ ਆਦਿ। ਅਤੇ ਜੇ ਨੇੜੇ ਕੋਈ ਵਸਤੂ ਵੱਲ ਇਸ਼ਾਰਾ ਕਰ ਰਹੇ ਹਾਂ ਆਪਣੇ ਵਿਸ਼ੇਸ਼ ਵੱਲ, ਤਾਂ ਇਹ ਆਏਗਾ, ਜੇ ਦੂਰ ਕਰ ਰਹੇ ਹਾਂ ਤਾਂ ਉਹ ਆਏਗਾ। ਲਾਸਟ ਹੈ ਪੜਨਾਵੀ ਵਿਸ਼ੇਸ਼ਣ। ਜਿਹੜੇ ਸ਼ਬਦ ਅਸਲ ਵਿੱਚ ਪੜਨਾਮ ਹੋਣ ਪਰ ਕਿਸੇ ਨਾਮ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਦੇਣ, ਮਤਲਬ ਅਸਲ ਵਿੱਚ ਅਸੀਂ ਉਹਨਾਂ ਨੂੰ ਪੜਨਾਮ ਦੇ ਤੌਰ 'ਤੇ ਜਾਣੀਏ ਪਰ ਕਿਸੇ ਸਥਿਤੀ ਵਿੱਚ ਉਹ ਪੜਨਾਮ ਨਾਮ ਦੇ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਕਰਨ, ਉਹਨਾਂ ਨੂੰ ਪੜਨਾਵੀ ਵਿਸ਼ੇਸ਼ਣ ਕਹਿੰਦੇ ਆ। ਜਿਵੇਂ ਉਹ ਦਰਜੀ ਬੜੇ ਸੋਹਣੇ ਕੱਪੜੇ ਸਿਉਂਦਾ ਹੈ, ਇਸ ਦੇ ਵਿੱਚ ਦਰਜੀ ਨਾਮ ਹੈ, ਜਿਸ ਦੇ ਨਾਲ ਉਹ ਪੜਨਾਮ ਦੇ ਤੌਰ 'ਤੇ ਆ ਕੇ ਉਸ ਦੀ ਵਿਸ਼ੇਸ਼ਤਾ ਦੱਸ ਰਿਹਾ ਹੈ। ਇਸ ਤਰ੍ਹਾਂ ਮੇਰਾ ਕਮਰਾ ਉੱਪਰੀ ਮੰਜ਼ਿਲ 'ਤੇ ਹੈ, ਇਸ ਵਿੱਚ ਕਮਰਾ ਨਾਮ ਹੈ ਅਤੇ ਮੇਰਾ ਜਿਹੜਾ ਹੈ ਉਹ ਪੜਨਾਮ ਹੈ, ਜਿਹੜਾ ਵਿਸ਼ੇਸ਼ਣ ਦਾ ਕੰਮ ਵੀ ਕਰ ਰਿਹਾ ਹੈ ਕਿ ਕਮਰਾ ਕਿਸ ਦਾ ਹੈ, ਮੇਰਾ ਹੈ। ਤੁਹਾਡੇ ਵਿੱਚੋਂ ਕਿਹੜਾ ਬੰਦਾ ਰਵੇਲ ਨੂੰ ਜਾਣਦਾ ਹੈ ਵਿੱਚ ਕਿਹੜਾ ਪੜਨਾਮ ਦਾ ਕੰਮ ਵੀ ਕਰ ਰਿਹਾ ਹੈ ਅਤੇ ਨਾਲ ਦੀ ਨਾਲ ਵਿਸ਼ੇਸ਼ਣ ਦਾ ਕੰਮ ਵੀ ਕਰ ਰਿਹਾ ਹੈ। ਇਸ ਪ੍ਰਕਾਰ ਵਿਸ਼ੇਸ਼ਣ ਜਿਹੜੇ ਆ ਉਹ ਪੰਜ ਤਰ੍ਹਾਂ ਦੇ ਆ ਅਤੇ ਪੜਨਾਵੀ ਵਿਸ਼ੇਸ਼ਣ ਅੱਗੋਂ ਫਿਰ ਦੋ ਤਰ੍ਹਾਂ ਦੇ ਆ, ਮੂਲ ਰੂਪੀ ਪੜਨਾਵੀ ਵਿਸ਼ੇਸ਼ਣ ਜੋ ਆਪਣੇ ਆਪ ਵਿੱਚ ਹੀ ਪੜਨਾਮ ਹੋਣ ਅਤੇ ਉਤਪੰਨ ਰੂਪੀ ਪੜਨਾਵੀ ਵਿਸ਼ੇਸ਼ਣ ਜੋ ਕਿਸੇ ਪੜਨਾਮ ਤੋਂ ਬਣੇ ਅਤੇ ਵਿਸ਼ੇਸ਼ਣ ਦਾ ਕੰਮ ਦੇਣ। ਇਸ ਪ੍ਰਕਾਰ ਜਿਹੜਾ ਇਹ ਪ੍ਰਸ਼ਨ ਹੈ ਉਹ ਤੁਸੀਂ ਦਸ ਅੰਕਾਂ ਵੀਹ ਅੰਕਾਂ ਦੇ ਅਨੁਸਾਰ ਤੁਸੀਂ ਪੇਪਰ ਵਾਸਤੇ ਸੋਲਵ ਕਰਨਾ ਔਰ ਖਾਸ ਤੌਰ 'ਤੇ ਇਸ ਦਾ ਟੇਬਲ ਬਣਾ ਕੇ ਪੰਜ ਪੁਆਇੰਟਸ ਜਿਹੜੇ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਡਿਸਕਸ ਕਰਕੇ ਉਦਾਹਰਨਾਂ ਵੀ ਨਾਲ ਦੇਣੀਆਂ ਹਨ।